ਡਾクター ਜ਼ੋਰਾ ਸਿੰਘ ਚਾਂਸਲਰ ਡਾਇਰੈਕਟਰ ਯੂਨੀਵਰਸਿਟੀ ਅੱਜ ਆਨ ਮਨ ਜਸਪਾਲਾ ਟੱਕਣ ਆਇਆ ਉਹ ਜਿਹੜਾ ਕੰਮ ਅੱਗੇ ਅਭੀ ਕਮੀ ਨਹੀਂ ਮਿਲਿਆ ਉਹ ਕੰਮ ਉਹ ਕਿਹਨੇ ਚੱਲਦਾ ਸੀ ਅੱਜ ਹਰਮੰਦਰ ਸਾਹਿਬ ਮੱਤਾ ਟੱਕਣ ਆਇਆ ਸਾਹਿਬ ਪਰਿਵਾਰ ਸਾਨੂੰ ਪਰਮਾਤਮਾ ਨੇ ਵੈਗੁਰੂ ਨੇ ਬਹੁਤ ਖੁਸ਼ੀਆਂ ਬਖਸ਼ੀਆਂ ਹਨ ਅਸੀਂ ਮਾਲਕ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਅਸੀਂ ਇੱਥੇ ਆਏ ਹਾਂ ਅੱਜ ਇੱਕ ਹੋਰ ਵੀ ਬਹੁਤ ਖੁਸ਼ੀ ਭਰਿਆ ਤੇ ਬਲੇਸਿੰਗਸ ਵਾਲਾ ਮੱਤਾ ਹੈ ਪਲੇ ਅਮਰਦਾਸ ਗੁਰ ਤੇਰੇ ਤੇਰੀ ਉਪਮਾ ਤੋਹੇ ਬਣਾਏ ਤੀਜੇ ਪਾਸ਼ਾ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ਪੁਰ ਵੀ ਅੱਜ ਹੈ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਤੇ ਅਸੀਂ ਇੱਥੋਂ ਦੇਸ਼ ਭਗਤ ਯੂਨੀਵਰਸਿਟੀ ਵਾਸਤੇ ਦੇਸ਼ ਭਗਤ ਪਰਿਵਾਰ ਵਾਸਤੇ ਦੇਸ਼ ਭਗਤ ਦੇ ਸਾਰੇ ਸਾਰੇ ਮੁਲਾਜ਼ਮਾਂ ਵਾਸਤੇ ਸਟੂਡੈਂਟਸ ਵਾਸਤੇ ਗਿਫਤਾ ਲੱਗੇ ਚੱਲਿਆ ਝੋੜੀਆਂ ਭਰ ਕੇ ਚੱਲਿਆ ਸੱਚੇ ਪਾਤਸ਼ਾਹ ਸਾਡੇ ਤੇ ਹਮੇਸ਼ਾ ਕਿਰਪਾ ਕਰਕੇ ਰੱਖੇ